ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜਾ ਕੋਵਿਡ ਦੀ ਬਿਮਾਰੀ ਹੁਣ ਸਾਰੇ ਜਾਣਦੇ ਆ ਜਦੋਂ ਪੂਰੀ ਦੁਨੀਆ ਦੇ ਵਿੱਚ ਹੋਵੇ ਉਹਨੂੰ ਪੈਂਡੇਮਿਕ ਕਹਿੰਦੇ ਆ ਤੇ ਜੇ ਇਹ ਬਹੁਤ ਮਤਲਬ ਕਿਸੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਫੈਲ ਜਾਏ ਉਹਨੂੰ ਐਪੀਡੈਮਿਕ ਕਹਿੰਦੇ ਆ ਤੇ ਜਦੋਂ ਕੋਈ ਬਿਮਾਰੀ ਬਹੁਤ ਜ਼ਿਆਦਾ ਫੈਲ ਚੁੱਕੀ ਹੋਵੇ ਤਾਂ ਫਿਰ ਉਹ ਸਮੇਂ ਤੋਂ ਸਮੇਂ ਜਿਹੜਾ ਕਦੇ-ਕਦੇ ਜਦੋਂ ਲੋਕਾਂ ਦੀ ਰੈਜ਼ਿਸਟੈਂਸ ਲੋ ਹੁੰਦੀ ਹੈ ਕੋਈ ਬਾਹਰਲੇ ਦੇਸ਼ ਤੋਂ ਆਂਦਾ ਹੈ ਉਹ ਵਾਲੀ ਇਨਫੈਕਸ਼ਨ ਲੈ ਕੇ ਆਂਦਾ ਤਾਂ ਫਿਰ ਇਹ ਇੰਡੇਮਿਕ ਹੋ ਜਾਂਦੀ ਹੈ ਕਿਤੇ ਨਾ ਕਿਤੇ ਕਿਤੇ 20 ਕੇਸ ਹੋ ਗਏ 200 ਕੇਸ ਹੋ ਗਏ 400 ਕੇਸ ਹੋ ਗਏ ਸੋ ਇਸ ਤਰ੍ਹਾਂ ਦਾ ਇੱਕ ਇੰਡੇਮਿਕ ਐਪੀਸੋਡ ਇੰਡੀਆ ਦੇ ਵਿੱਚ ਹੋਇਆ ਜਿਹਦੇ ਵਿੱਚ ਦਿੱਲੀ ਔਰ ਕੇਰਲੋਂ ਕੁਝ ਹੋਰ ਸਟੇਟਸ ਦੇ ਵਿੱਚ ਜਿਹੜਾ ਆਸੇ-ਪਾਸੇ ਹਰਿਆਣਾ ਵਗੈਰਾ ਉਹਦੇ ਵਿੱਚ ਕੇਸਸ ਆਏ ਹੈ ਇਹਦਾ ਜਿਹੜਾ ਮੈਂ ਕਹਾਂ ਉਹ HJ1 ਜੇ1 ਜਿਹੜਾ ਵੇਰੀਐਂਟ ਹੈ ਮਾਈਲਡ ਵੇਰੀਐਂ ਕੋਈ ਸੀਰੀਅਸ ਬਿਮਾਰੀ ਨਹੀਂ ਹੈ ਜਿੰਨੇ ਪੇਸ਼ੈਂਟਸ ਆਏ ਉਹਨਾਂ ਚੋਂ 98% ਤੋਂ ਜ਼ਿਆਦਾ ਡਿਸਚਾਰਜ ਹੋ ਚੁੱਕੇ ਆ ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਆਇਆ ਮੈਂ ਦੁਬਾਰਾ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਟੈਸਟਿੰਗ ਕਰ ਰਹੇ ਆ ਕੋਈ ਕੇਸ ਨਹੀਂ ਆਇਆ ਔਰ ਸਾਡੇ ਕੋਲੇ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਹਸਪਤਾਲ ਆ ਮੈਡੀਕਲ ਕਾਲਜਸ ਆ ਸਾਡੇ ਕੋਲੇ ਬੈਡਸ ਐਮਰਜੈਂਸੀ ਜਿਹੜਾ ਆਕਸੀਜਨ ਔਰ ਸਾਡੇ ਕੋਲੇ ਪੂਰੀ ਤਿਆਰੀ ਹੈ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਆਵੇ ਚਾਹੇ ਪਿੱਛੇ ਪਾਕਿਸਤਾਨ ਨਾਲ ਲੜਾਈ ਕਰਕੇ ਜਿਹੜਾ ਸੀਗਾ ਵੀ ਕੋਈ ਵਾਰ ਕੈਜੁਐਲਟੀਆਂ ਆ ਜਾਣ ਜਾ ਜਿਸ ਤਰ੍ਹਾਂ ਮਰਜ਼ ਦੇ ਕੇਸਸ ਆਏ ਆ ਤੇ ਕੋਵਿਡ ਆ ਜੇ ਅਸੀਂ ਪੂਰਾ ਆਪਣਾ ਜਿਹੜਾ ਐਮਰਜੈਂਸੀ ਦੀ ਤਿਆਰੀ ਆ ਪੰਜਾਬ ਸਰਕਾਰ ਦੀ ਪੂਰੀ ਆ ਲੋਕਾਂ ਨੂੰ ਬਿਲਕੁਲ ਘਬਰਾਣ ਦੀ ਲੋੜ ਨਹੀਂ ਆ ਕੁਝ ਜਿਹੜੇ ਮੀਡੀਆ ਵਾਲੇ ਚਲਾ ਰਹੇ ਆ ਜਿਹੜੇ ਪੱਤਰਕਾਰ ਆ ਉਹ ਆਪਣਾ ਫਰਜ਼ ਅਦਾ ਕਰ ਰਹੇ ਹੋਣਗੇ ਲੇਕਿਨ ਲੋਕਾਂ ਨੂੰ ਪਹਿਨੇ ਕਰਨ ਦੀ ਲੋੜ ਨਹੀਂ ਆ ਸਰਕਾਰ ਪੂਰੀ ਤਰ੍ਹਾਂ ਤਿਆਰ ਆ ਟੈਸਟਿੰਗ ਹੋ ਰਹੀ ਆ ਔਰ ਪੂਰੀ ਕਿਸੇ ਵੀ ਐਮਰਜੈਂਸੀ ਨਾਲ ਨਜਿੱਠਣ ਵਾਸਤੇ ਸਾਡੀ ਪੂਰੀ ਤਿਆਰੀ ਆ ਜੀ ਬਹੁਤ ਬਹੁਤ ਧੰਨਵਾਦ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜਾ ਕੋਵਿਡ ਦੀ ਬਿਮਾਰੀ ਹੋਣ ਸਾਰੇ ਜਾਣਦੇ ਆ ਜਦੋਂ ਪੂਰੀ ਦੁਨੀਆ ਦੇ ਵਿੱਚ ਹੋਵੇ ਉਹਨੂੰ ਪੈਂਡੈਮਿਕ ਕ ਤੇ ਜੇ ਇਹ ਬਹੁਤ ਮਤਲਬ ਕਿਸੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਫੈਲ ਜਾਏ ਉਹਨੂੰ ਐਪੀਡੈਮਿਕ ਕਹਿੰਦੇ ਆ ਤੇ ਜਦੋਂ ਕੋਈ ਬਿਮਾਰੀ ਬਹੁਤ ਜ਼ਿਆਦਾ ਫੈਲ ਚੁੱਕੀ ਹੋਵੇ ਤਾਂ ਫਿਰ ਉਹ ਸਮੇਂ ਤੋਂ ਸਮੇਂ ਜਿਹੜਾ ਕਦੇ-ਕਦੇ ਜਦੋਂ ਲੋਕਾਂ ਦੀ ਰੈਜ਼ਿਸਟੈਂਸ ਲੋ ਹੁੰਦੀ ਹੈ ਕੋਈ ਬਾਹਰਲੇ ਦੇਸ਼ ਤੋਂ ਆਂਦਾ ਹੈ ਉਹ ਵਾਲੀ ਇਨਫੈਕਸ਼ਨ ਲੈ ਕੇ ਆਂਦਾ ਤਾਂ ਫਿਰ ਇਹ ਇੰਡੇਮਿਕ ਹੋ ਜਾਂਦੀ ਹੈ ਕਿਤੇ ਨਾ ਕਿਤੇ ਕਿਤੇ 20 ਕੇਸ ਹੋ ਗਿਆ 200 ਕੇਸ ਹੋ ਗਿਆ 400 ਕੇਸ ਹੋ ਗਿਆ ਸੋ ਇਸ ਤਰ੍ਹਾਂ ਦਾ ਇੱਕ ਇੰਡੇਮਿਕ ਐਪੀਸੋਡ ਇੰਡੀਆ ਦੇ ਵਿੱਚ ਹੋਇਆ ਜਿਹਦੇ ਵਿੱਚ ਦਿੱਲੀ ਔਰ ਕੇਰਲੋਂ ਕੁਝ ਹੋਰ ਸਟੇਟਸ ਦੇ ਵਿੱਚ ਜਿਹੜਾ ਆਸੇ-ਪਾਸੇ ਹਰਿਆਣਾ ਵਗੈਰਾ ਉਹਦੇ ਵਿੱਚ ਕੇਸਸ ਆਏ ਆ ਇਹਦਾ ਜਿਹੜਾ ਹੈਗਾ ਉਹ HJ1 J1 ਜਿਹੜਾ ਵੇਰੀਐਂਟ ਹੈ ਮਾਈਲਡ ਵੇਰੀਐਂਟ ਹੈ ਕੋਈ ਸੀਰੀਅਸ ਬਿਮਾਰੀ ਨਹੀਂ ਹੈ ਜਿੰਨੇ ਪੇਸ਼ੈਂਟਸ ਆਏ ਉਹਨਾਂ ਚੋਂ 98% ਤੋਂ ਜ਼ਿਆਦਾ ਡਿਸਚਾਰਜ ਹੋ ਚੁੱਕੇ ਆ ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਆਇਆ ਮੈਂ ਦੁਬਾਰਾ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਟੈਸਟਿੰਗ ਕਰ ਰਹੇ ਆ ਕੋਈ ਕੇਸ ਨਹੀਂ ਆਇਆ ਔਰ ਸਾਡੇ ਕੋਲੇ ਸਾਰੇ ਜਿੰਨੇ ਸਾਡੇ ਜਿਲ੍ਹਾ ਹਸਪਤਾਲ ਆ ਮੈਡੀਕਲ ਕਾਲਜਸ ਆ ਸਾਡੇ ਕੋਲੇ ਬੈਡਸ ਐਮਰਜੈਂਸੀ ਜਿਹੜਾ ਆਕਸੀਜਨ ਔਰ ਸਾਡੇ ਕੋਲੇ ਪੂਰੀ ਤਿਆਰੀ ਆ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਆਵੇ ਚਾਹੇ ਪਿੱਛੇ ਪਾਕਿਸਤਾਨ ਨਾਲ ਲੜਾਈ ਕਰਕੇ ਜਿਹੜਾ ਸੀਗਾ ਵੀ ਕੋਈ ਵਾਰ ਕੈਜੁਐਲਟੀਆਂ ਆ ਜਾਣ ਜਾਂ ਜਿਸ ਤਰ੍ਹਾਂ ਮਰਜ਼ ਦੇ ਕੇਸਸ ਆਏ ਆ ਤੇ ਕੋਵਿਡ ਆ ਜਾਏ ਅਸੀਂ ਪੂਰਾ ਆਪਣਾ ਜਿਹੜਾ ਐਮਰਜੈਂਸੀ ਦੀ ਤਿਆਰੀ ਆ ਪੰਜਾਬ ਸਰਕਾਰ ਦੀ ਪੂਰੀ ਆ ਲੋਕਾਂ ਨੂੰ ਬਿਲਕੁਲ ਘਬਰਾਣ ਦੀ ਲੋੜ ਨਹੀਂ ਆ ਕੁਝ ਜਿਹੜੇ ਮੀਡੀਆ ਵਾਲੇ ਚਲਾ ਰਹੇ ਆ ਜਿਹੜੇ ਪੱਤਰਕਾਰ ਆ ਉਹ ਆਪਣਾ ਫਰਜ਼ ਅਦਾ ਕਰ ਰਹੇ ਹੋਣਗੇ ਲੇਕਿਨ ਲੋਕਾਂ ਨੂੰ ਪਹਿਨ ਕਰਨ ਦੀ ਲੋੜ ਨਹੀਂ ਹੈ ਸਰਕਾਰ ਪੂਰੀ ਤਰ੍ਹਾਂ ਤਿਆਰ ਹੈ ਟੈਸਟਿੰਗ ਹੋ ਰਹੀ ਆ ਔਰ ਪੂਰੀ ਕਿਸੇ ਵੀ ਐਮਰਜੈਂਸੀ ਨਜਿੱਠਣ ਵਾਸਤੇ ਸਾਡੀ ਪੂਰੀ ਤਿਆਰੀ ਹੈ ਜੀ ਬਹੁਤ ਬਹੁਤ ਧੰਨਵਾਦ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜਾ ਕੋਵਿਡ ਦੀ ਬਿਮਾਰੀ ਹੋਣ ਸਾਰੇ ਜਾਣਦੇ ਆ ਜਦੋਂ ਪੂਰੀ ਦੁਨੀਆ ਦੇ ਵਿੱਚ ਹੋਵੇ ਉਹਨੂੰ ਪੈਂਡੈਮਿਕ ਕਹਿੰਦੇ ਆ ਤੇ ਜੇ ਇਹ ਬਹੁਤ ਮਤਲਬ ਕਿਸੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਫੈਲ ਜੇ ਉਹਨੂੰ ਐਪੀਡੈਮਿਕ ਕਹਿੰਦੇ ਆ ਤੇ ਜਦੋਂ ਕੋਈ ਬਿਮਾਰੀ ਬਹੁਤ ਜ਼ਿਆਦਾ ਫੈਲ ਚੁੱਕੀ ਹੋਵੇ ਤਾਂ ਫਿਰ ਉਹ ਸਮੇਂ ਤੋਂ ਸਮੇਂ ਜਿਹੜਾ ਕਦੇ-ਕਦੇ ਜਦੋਂ ਲੋਕਾਂ ਦੀ ਰੈਜ਼ਿਸਟੈਂਸ ਲੋ ਹੁੰਦੀ ਹੈ ਕੋਈ ਬਾਹਰਲੇ ਦੇਸ਼ ਤੋਂ ਆਂਦਾ ਉਹ ਵਾਲੀ ਇਨਫੈਕਸ਼ਨ ਲੈ ਕੇ ਆਂਦਾ ਤਾਂ ਫਿਰ ਇਹ ਇੰਡੇਮਿਕ ਹੋ ਜਾਂਦੀ ਹੈ ਕਿਤੇ ਨਾ ਕਿਤੇ ਕਿਤੇ 20 ਕੇਸ ਹੋ ਗਿਆ 200 ਕੇਸ ਹੋ ਗਿਆ 400 ਕੇਸ ਹੋ ਗਿਆ ਸੋ ਇਸ ਤਰ੍ਹਾਂ ਦਾ ਇੱਕ ਇੰਡੇਮਿਕ ਐਪੀਸੋਡ ਇੰਡੀਆ ਦੇ ਵਿੱਚ ਹੋਇਆ ਜਿਹਦੇ ਵਿੱਚ ਦਿੱਲੀ ਔਰ ਕੇਰਲੋਂ ਕੁਝ ਹੋਰ ਸਟੇਟਸ ਦੇ ਵਿੱਚ ਜਿਹੜਾ ਆਸ-ਪਾਸੇ ਹਰਿਆਣਾ ਵਗੈਰਾ ਉਹਦੇ ਵਿੱਚ ਕੇਸਸ ਆਏ ਹੈ ਇਹਦਾ ਜਿਹੜਾ ਹੈਗਾ ਉਹ ਜੇ 1 ਜੇ 1 ਜਿਹੜਾ ਵੇਰੀਐਂਟ ਹੈ ਮਾਈਲਡ ਵੇਰੀਐਂਟ ਹੈ ਕੋਈ ਸੀਰੀਅਸ ਬਿਮਾਰੀ ਨਹੀਂ ਹੈ ਜਿੰਨੇ ਪੇਸ਼ੈਂਟਸ ਆਏ ਉਹਨਾਂ ਚੋਂ 98% ਤੋਂ ਜ਼ਿਆਦਾ ਡਿਸਚਾਰਜ ਹੋ ਚੁੱਕੇ ਆ ਪੰਜਾਬ ਦੇ ਵਿੱਚ ਕੋਈ ਕੇਸ ਨਹੀਂ ਆਇਆ ਮੈਂ ਦੁਬਾਰਾ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਟੈਸਟਿੰਗ ਕਰ ਰਹੇ ਆ ਕੋਈ ਕੇਸ ਨਹੀਂ ਆਇਆ ਔਰ ਸਾਡੇ ਕੋਲੇ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਹਸਪਤਾਲ ਆ ਮੈਡੀਕਲ ਕਾਲਜਸ ਆ ਸਾਡੇ ਕੋਲੇ ਬੈਡਸ ਐਮਰਜੈਂਸੀ ਜਿਹੜਾ ਆਕਸੀਜਨ ਔਰ ਸਾਡੇ ਕੋਲੇ ਪੂਰੀ ਤਿਆਰੀ ਹੈ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਆਵੇ ਚਾਹੇ ਪਿੱਛੇ ਪਾਕਿਸਤਾਨ ਨਾਲ ਲੜਾਈ ਕਰਕੇ ਜਿਹੜਾ ਸੀਗਾ ਵੀ ਕੋਈ ਵਾਰ ਕੈਜੁਐਲਟੀਆਂ ਆ ਜਾਣ ਜਾ ਜਿਸ ਤਰ੍ਹਾਂ ਬਰਦ ਦੇ ਕੇਸਸ ਆਏ ਆ ਤੇ ਕੋਵਿਡ ਆ ਜੇ ਅਸੀਂ ਪੂਰਾ ਆਪਣਾ ਜਿਹੜਾ ਐਮਰਜੈਂਸੀ ਦੀ ਤਿਆਰੀ ਆ ਪੰਜਾਬ ਸਰਕਾਰ ਦੀ ਪੂਰੀ ਆ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ ਕੁਝ ਜਿਹੜੇ মিডিਆ ਵਾਲੇ ਚਲਾ ਰਹੇ ਆ ਜਿਹੜੇ ਪੱਤਰਕਾਰ ਆ ਉਹ ਆਪਣਾ ਫਰਜ਼ ਅਦਾ ਕਰ ਰਹੇ ਹੋਣਗੇ ਲੇਕਿਨ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਆ ਸਰਕਾਰ ਪੂਰੀ ਤਰ੍ਹਾਂ ਤਿਆਰ ਆ ਟੈਸਟਿੰਗ ਹੋ ਰਹੀ ਆ ਔਰ ਪੂਰੀ ਕਿਸੇ ਵੀ ਐਮਰਜੈਂਸੀ ਨਾਲ ਨਜਿੱਠਣ ਵਾਸਤੇ ਸਾਡੀ ਪੂਰੀ ਤਿਆਰੀ ਆ ਜੀ ਬਹੁਤ ਬਹੁਤ ਧੰਨਵਾਦ